ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜਲਾਲਾਬਾਦ ਪੂਰਬੀ, ਜ਼ਿਲ੍ਹਾ ਲੱਗਦਾ ਵੇ ਇਸ ਪਿੰਡ ਨੂੰ ਮੋਗਾ ਮਿੱਤਰੋ, ਤੇ ਮੋਗੇ ਤੋਂ ਜਲੰਧਰ ਰੋਡ ਦੇ ਉੱਤੇ ਆ। ਤੇ ਮੋਗੇ ਵਾਲੇ ਪਾਸੋਂ ਜਦੋਂ ਆਪਾਂ ਜਲੰਧਰ ਨੂੰ ਜਾਂਦੇ ਆ, ਦਸ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਪਿੰਡ ਆਉਂਦਾ ਵਾ ਜਲਾਲਾਬਾਦ ਪੂਰਬੀ। ਉਸ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਮੈਂਹ ਵਿਕਾਊ ਆ। ਆਓ ਇਹਦੀ ਡਿਟੇਲ ਜਾਣਦੇ ਆ ਆਪਾਂ ਵੀਰ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੀਰੇ?
ਬਹੁਤ ਵਧੀਆ ਤੁਸੀਂ ਦੱਸੋ।
ਸਿਹਤਾਂ, ਘਰ ਪਰਿਵਾਰ ਵੀਰੇ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਵੀਰੇ, ਇੱਕ ਨਾਮ ਦੱਸੀਏ ਆਪਣਾ ਭਰਾ ਜੀ।
ਇੰਦਰਜੀਤ ਸਿੰਘ ਜੀ।
ਇੰਦਰਜੀਤ ਸਿੰਘ। ਅੱਛਾ ਇੰਦਰਜੀਤ ਵੀਰੇ, ਫਿਰ ਜਿਹੜੀ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਝੋਟੀ ਸੂੰਦੀ ਹੈ ਬਾਈ?
ਇਹ ਦੂਸਰਾ ਸੂਆ ਸੂੰਦੀ ਹੈ ਜੀ ਇਹ।
ਠੀਕ ਹੈ ਵੀਰੇ, ਕਿੰਨੇ ਦਿਨ ਪਏ ਜਾਂਦੇ ਬਾਈ ਹਜੇ?
ਲਗਭਗ ਹੱਕ ਹਫਤਾ ਲੈ ਹੀ ਜਾਊਗੀ ਜੀ।
ਹਫਤਾ ਲੈ ਜਾਊਗੀ।
ਹਾਂਜੀ।
ਅੱਛਾ ਵੀਰੇ, ਕਿੰਨੇ ਕੁ ਦੁੱਧ ਦੇਗੀ ਸੀ ਪਹਿਲੇ ਸੂਏ ਦੇ ਵਿੱਚ?
ਪਹਿਲੇ ਸੂਏ ਦਸ ਕਿੱਲੋ ਜੀ।
ਦਸ ਕਿਲੋ। ਚਵਾਈ ਚਵੀ ਦੇ ਵਿੱਚ ਓਕੇ ਦੀ ਰਿਪੋਰਟ?
ਪੂਰੀ ਵਧੀਆ, ਐਨ ਠੰਡੀ ਸੀਲ ਵਧੀਆ।
ਠੀਕ ਹੈ, ਲੇਵੇ ਲੂਵੇ ਤਾਂ ਹੁਣ ਵੀ ਤਿਆਰੀ ਚੰਗੀ ਕਰੀ ਫਿਰਦੀ ਹੈ ਨਾ?
ਪੂਰਾ ਇੱਕ ਹਫਤੇ ਨੂੰ ਫੁੱਲ ਭਰ ਜਾਣਾ ਇਹਨੇ ਪੂਰਾ ਵਧੀਆ।
ਹੂੰ ਹੂੰ ਐਤਕੀ ਤਾਂ ਫਿਰ ਦੁੱਧ ਵੱਧ ਦੇ ਦੂਗੀ ਬਈ ਹਨਾ?
ਐਤਕੀ ਬਾਰਾਂ ਕਿੱਲੋ ਦੀ ਉਮੀਦ ਆ ਵੀ ਵਧੀਆ ਦੇ ਦੂਗੀ।
ਠੀਕ ਹੈ ਵੀਰੇ, ਠੀਕ ਹੈ ਬਾਈ। ਅੱਛਾ ਵੀਰੇ, ਹੁਣ ਇਹ ਵੇਚਣੀ ਆ ਤੇ ਕੀ ਰੇਟ ਤੈਅ ਕੀਤਾ ਜਾਂਦਾ ਵੀਰੇ?
ਇਹਦਾ ਵੀਰੇ ਬਿਆਸੀ ਹਜ਼ਾਰ ਕਰਦੇ ਹਾਂ।
ਬਿਆਸੀ ਹਜ਼ਾਰ ਰੁਪਿਆ ਰੇਟ ਆ, ਮਾਣ ਤਾਣ ਇਹਦੇ ਵਿੱਚੋਂ ਵੱਡੇ ਬਾਈ?
ਥੋੜਾ ਬਹੁਤਾ ਹੋ ਜਾਊਗਾ, ਬਿਲਕੁਲ ਜਾਇਜ਼ ਹੀ ਹੈ ਰੇਟ ਤਾਂ ਜੀ।
ਠੀਕ ਹੈ ਵੀਰੇ, ਠੀਕ ਹੈ। ਨੰਬਰ ਵੀਰੇ ਕਿੰਨਾ ਸੀ ਆਪਣਾ ਬਾਈ?
ਸਤਾਸੀ ਦੋ ਸੌ ਉਨਾਹਠ ਬਾਹਠ ਸੱਤ ਬਾਈ।
ਸਤਾਸੀ ਦੋ ਸੌ ਉਨਾਹਠ ਬਾਹਠ ਸੱਤ ਬਾਈ ਹਨਾ?
ਹਾਂਜੀ।
ਸਤਾਸੀ ਦੋ ਸੌ ਉਨਾਹਠ ਤੇ ਬਾਹਠ ਸੱਤ ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਆ। ਦੂਜਾ ਸੂਆ ਝੋਟੀ ਸੂੰਦੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਪੰਜ ਸੱਤ ਦਿਨ ਹਜੇ ਬਾਕੀ ਆ। ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾ ਦਿਆਂਗੇ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਸੌਦਾ ਜਿਹੜਾ ਤੈਅ ਕਰ ਸਕਦੇ ਆ ਮਿੱਤਰੋ। ਪਿੰਡ ਜਲਾਲਾਬਾਦ ਪੂਰਬੀ, ਜ਼ਿਲ੍ਹਾ ਲੱਗਦਾ ਵੇ ਇਸ ਪਿੰਡ ਨੂੰ ਮੋਗਾ, ਤੇ ਇਹ ਮੋਗੇ ਤੋਂ ਜਲਾਲਾਬਾਦ ਆ ਜਿਹੜਾ ਮਿੱਤਰੋ, ਮੋਗੇ ਤੋਂ ਜਲੰਧਰ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ। ਜਦੋਂ ਆਪਾਂ ਮੋਗੇ ਵਾਲੇ ਪਾਸੋਂ ਜਲੰਧਰ ਨੂੰ ਜਾਂਦੇ ਆ ਤਾਂ ਦਸ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਹੀ ਇਹ ਪਿੰਡ ਆ ਜਾਂਦਾ ਵਾ। ਇੰਦਰਜੀਤ ਵੀਰ ਦਾ ਨਾਮ ਆ, ਵੈਸੇ ਵੀਰ ਦਾ ਵੈਟਰਨਰੀ ਪ੍ਰੈਕਟਿਸ ਦਾ ਕੰਮ ਆ ਔਰ ਮੱਝ ਆ ਜਿਹੜੀ ਬਾਈ ਦੇ ਕੋਲੇ ਆਪਦੀ ਘਰ ਦੀ ਵਿਕਾਊ ਆ। ਗੱਲਬਾਤ ਲਈ ਨੰਬਰ ਮੈਂ ਸਕਰੀਨ ਤੇ ਲਾ ਦੂੰਗਾ, ਜਿਹੜੇ ਭਰਾ ਨੂੰ ਮੈਂਹ ਪਸੰਦ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।